ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ, ਆਸਣਾ ਸਿੰਘਾਸਣਾ ਦੇ ਮਾਲਕ, ਪਾਤਸ਼ਾਹਾਂ ਦੇ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਕਿਉਂਕਿ ਖਾਲਸਾ ਜੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਗਲੀ ਭਾਵ ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਵਾਲੀ ਬਾਣੀ, ਸਾਰਿਆਂ ਝੋਰਿਆਂ ਨੂੰ ਖਤਮ ਕਰਨ ਵਾਲੀ ਬਾਣੀ, ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨ ਵਾਲੀ ਬਾਣੀ ਖਾਲਸਾ ਜੀ ਸਤਿਗੁਰਾਂ ਨੇ ਇਸ ਯੁੱਗ ਵਿੱਚ ਪ੍ਰਗਟ ਕਰਨਾ ਕੀਤੀ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਐਸਾ ਪਰਉਪਕਾਰ ਖਾਲਸਾ ਜੀ ਕੀਤਾ, ਆਪਣੇ ਤੋਂ ਪਹਿਲਾਂ ਆਪਣੇ ਸੇਵਕ ਭਗਤ ਜਨ ਭੇਜਣਾ ਕੀਤੇ, ਜਿਨ੍ਹਾਂ ਨੇ ਆ ਕੇ ਖਾਲਸਾ ਜੀ ਸੰਸਾਰ ਦੀ ਹਾਲਤ ਨੂੰ ਦੱਸਣਾ ਕੀਤਾ ਹੈ, ਬਾਣੀ ਨੂੰ ਬੋਲਣਾ ਕੀਤਾ ਹੈ, ਬ੍ਰਹਮ ਬਾਣੀ ਉਹਨਾਂ ਨੂੰ ਉਤਰੀ ਹੈ। ਫਿਰ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ ਆਪ ਆਏ ਨੇ, ਰਾਜਿਆਂ ਦੇ ਰਾਜੇ ਮਹਾਰਾਜੇ ਸਤਿਗੁਰੂ ਆਪ ਧਰਤੀ ਤੇ ਪ੍ਰਗਟ ਹੋ ਕੇ ਮਹਾਰਾਜ ਜੀਆਂ ਨੇ ਉਹਨਾਂ ਭਗਤਾਂ ਦੀ ਬਾਣੀ ਨੂੰ ਇਕੱਤਰ ਕਰਕੇ ਫਿਰ ਆਪ ਸਤਿਗੁਰੂ ਮਹਾਰਾਜ ਜੀਆਂ ਨੇ ਮੋਰਚਾ ਲਾਉਣਾ ਕੀਤਾ। ਸਾਰੀ ਧਰਤੀ ਖਾਲਸਾ ਜੀ ਮਹਾਰਾਜ ਜੀਆਂ ਨੇ ਘੁੰਮਣਾ ਕੀਤੀ ਹੈ, ਘਰ ਘਰ ਜਾ ਕੇ ਸਤਿਗੁਰਾਂ ਨੇ ਤਾਰਨਾ ਕੀਤਾ ਹੈ, ਗੁਰਮੁਖਾਂ ਦੀ ਬੇਨਤੀ ਸੁਣੀ ਹੈ। ਗੋਰਖ ਵਰਗੇ ਜਿਹੜੇ ਸਤਿਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰਦੇ ਸਨ, ਸਾਨੂੰ ਭੁਲੇਖਾ ਹੈ ਕਿ ਖਾਲਸਾ ਜੀ ਗੋਰਖ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਆਪ ਉਹਦੇ ਕੋਲੇ ਗਏ। ਗੋਰਖ ਜਿਹੜਾ ਸੀ ਉਹ ਆਪਣੇ ਚੇਲਿਆਂ ਚਪਾਟਿਆਂ ਤੋਂ ਬਹੁਤ ਦੁਖੀ ਸੀ, ਕਿਉਂਕਿ ਖਾਲਸਾ ਜੀ ਸਾਰੇ ਉਹਦੀ ਗੱਦੀ ਖੋਹਣਾ ਚਾਹੁੰਦੇ ਸੀ, ਕਿਉਂਕਿ ਸਾਰੇ ਜਿਹੜੇ ਸੀ ਉਹ ਸ਼ਕਤੀਆਂ ਵਾਲੇ ਸੀ। ਜਦੋਂ ਰਿੱਧ ਸਿੱਧ ਵਰਤ ਜਾਂਦੀ ਹੈ ਫਿਰ ਬੰਦੇ ਨੂੰ ਹੰਕਾਰ ਹੋ ਜਾਂਦਾ। ਸੋ ਇਸ ਕਰਕੇ ਉਹ ਗੋਰਖ ਵੀ ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਕਰਦਾ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਆ ਕੇ ਦਰਸ਼ਨ ਦਿਓ, ਇਹਨਾਂ ਨੂੰ ਜਿਹੜਾ ਹੰਕਾਰ ਚੜ੍ਹਿਆ ਹੋਇਆ ਇਹ ਵੀ ਲਾਹੋ ਤੇ ਮੇਰਾ ਵੀ ਪਾਰ ਉਤਾਰਾ ਕਰਨਾ ਕਰੋ। ਸੋ ਇਸ ਕਰਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸੁਮੇਰ ਪਰਬਤ ਦੇ ਖਾਲਸਾ ਜੀ ਜਾ ਕੇ ਗੋਸ਼ਟੀ ਕੀਤੀ। ਮਹਾਰਾਜ ਜੀਆਂ ਨੇ ਸ੍ਰੀ ਜਪੁਜੀ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਉੱਥੇ ਉਚਾਰਨਾ ਕੀਤੀ ਹੈ। ਫਿਰ ਖਾਲਸਾ ਜੀ ਸ੍ਰੀ ਮੂਲ ਮੰਤਰ ਦਾ ਜਾਪ ਮਹਾਰਾਜ ਨੇ ਉੱਥੇ ਦੱਸਣਾ ਕੀਤਾ, ਦ੍ਰਿੜ ਕਰਾਉਣਾ ਕੀਤਾ ਕਿ ਭਾਈ ਇਹੀ ਮੰਤਰ ਹੈ ਜਿਹੜਾ ਸਾਰਿਆਂ ਮੰਤਰਾਂ ਤੋਂ ਸ਼੍ਰੋਮਣੀ ਹੈ, ਸਿਰਮੌਰ ਹੈ ਤੇ ਆਦਿ ਯੁੱਗ ਤੋਂ ਹੈ। ਸੋ ਇਸ ਕਰਕੇ ਖਾਲਸਾ ਜੀ ਸਾਨੂੰ ਮਹਾਰਾਜ ਨੇ ਵੱਡੀ ਸ਼ਕਤੀ ਦੇਣਾ ਕੀਤੀ ਹੈ ਤੇ ਦੱਸਣਾ ਕੀਤਾ ਹੈ, ਇਹੀ ਜੋਤ ਸਾਰਿਆਂ ਸਰੀਰਾਂ ਦੇ ਵਿੱਚ ਖਾਲਸਾ ਜੀ ਘਟ ਘਟ ਵਿੱਚ ਵਸੀ ਹੋਈ ਹੈ। ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰ ਪੂਰਾ, ਆਪੇ ਫਰਕ ਕੀ ਤੋਨ ਘਟ ਅੰਤਰ ਆਪੇ ਬਣਤ ਬਣਾਵਣਿਆ। ਸੋ ਐਸੇ ਸਤਿਗੁਰਾਂ ਨੇ ਸਾਨੂੰ ਇਹ ਦੱਸਣਾ ਕੀਤਾ ਹੈ।
ਕਿ ਭਾਈ ਸਾਰਿਆਂ ਘਟਾਂ ਦੇ ਵਿੱਚ ਉਸ ਵਾਹਿਗੁਰੂ ਭਲੀ ਪੂਰਨ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਹੈ। ਉਹ ਜੋਤ ਨੂੰ ਤੱਕਣਾ ਕਰੋ, ਨਾ ਕਿਸੇ ਨਾਲ ਈਰਖਾ ਕਰੋ, ਨਾ ਕਿਸੇ ਨਾਲ ਦਵੈਸ਼ ਕਰੋ, ਨਾ ਕਿਸੇ ਦਾ ਬੁਰਾ ਮੰਗੋ, ਨਾ ਬੁਰਾ ਸੋਚੋ। ਕਿਉਂ? ਕਿਉਂਕਿ ਤੇਰੇ ਅੰਦਰ ਵੀ ਬੈਠਾ ਉਹ ਵੇਖ ਰਿਹਾ, ਜਿਹਦੀ ਤੂੰ ਨਿੰਦਿਆ ਕਰ ਰਿਹਾ ਉਹਦੇ ਅੰਦਰ ਵੀ ਉਹੀ ਬੈਠਾ ਵੇਖ ਰਿਹਾ। ਸੋ ਖਾਲਸਾ ਜੀ, ਇਹ ਮਹਾਰਾਜ ਜੀਆਂ ਨੇ ਸਾਨੂੰ ਜਿਹੜੀ ਸਿਆਣਪ ਦੇਣ ਦੀ, ਮਹਾਰਾਜ ਨੇ ਸੁਮੱਤ ਦੇਣ ਦਾ ਯਤਨ ਕੀਤਾ ਹੈ ਪਾਵਨ ਪਵਿੱਤਰ ਬਾਣੀ ਅੰਦਰ, ਇਹਨਾਂ ਜੀਵਾਂ ਦਾ ਭਲਾ ਕਰਨ ਵਾਸਤੇ ਮਹਾਰਾਜ ਨੇ ਬਾਣੀ ਉਚਾਰੀ ਹੈ। ਤੇ ਪਰ ਆਪਾਂ ਜ਼ਿਆਦਾਤਰ ਖਾਲਸਾ ਜੀ ਪਦਾਰਥ ਮੰਗਣ ਪਿੱਛੇ ਪਏ ਹੋਏ ਹਾਂ ਕਿ ਸਾਨੂੰ ਸੁੱਖ ਮਿਲ ਜੇ ਅਸੀਂ ਤਾਂ ਬਾਣੀ ਪੜ੍ਹਾਂਗੇ, ਸਾਡੀ ਪੀ ਆਰ ਆਰ ਜੇ ਅਸੀਂ ਤਾਂ ਬਾਣੀ ਪੜ੍ਹਾਂਗੇ, ਸਾਡੇ ਬੱਚੇ ਸਹੀ ਹੋ ਜਾਣ ਤਾਂ ਬਾਣੀ ਪੜ੍ਹਾਂਗੇ। ਉਹ ਭਲਿਓ, ਇੱਥੇ ਕੋਈ ਕਿਸੇ ਦੇ ਨਾਲ ਨਹੀਂ ਜਾਣਾ, ਨਾ ਕਿਸੇ ਬੱਚੇ ਨੇ ਨਾਲ ਨਿਭਣਾ, ਨਾ ਕਿਸੇ ਮਾਂ ਪਿਓ ਨੇ ਨਾਲ ਨਿਭਣਾ, ਨਾ ਸਾਕ ਸੰਬੰਧੀ ਨੇ। ਇੱਥੋਂ ਤੱਕ ਬਾਣੀ ਕਹਿੰਦੀ ਹੈ ਕਿ ਸਰੀਰ ਜਿਹੜਾ ਤੂੰ ਜਾਮਿਆ ਨਾਲ ਲੈ ਕੇ ਆਇਆ, ਤੇਰੇ ਨਾਲ ਤੇ ਇਹ ਵੀ ਨਹੀਂ ਜਾਂਦਾ। ਹੋਰ ਇਹ ਤੋਂ ਵੱਡਾ ਹੋਰ ਕੀ ਕਿਹੜਾ ਸਹਾਇਕ ਹੈ ਤੁਹਾਡਾ? ਆਪਾਂ ਸੋਚਦੇ ਹਾਂ ਨਾ ਕਿ ਫਲਾਣਾ ਮਿੱਤਰ ਮੇਰਾ ਬੜਾ ਮਦਦਗਾਰ ਹੈ, ਮੇਰੀ ਬਾਂਹ ਫੜਨ ਵਾਲਾ, ਵੀ ਮੇਰੇ ਨਾਲ ਨਿਭੇਗਾ। ਪਰ ਖਾਲਸਾ ਜੀ, ਪਾਤਸ਼ਾਹਾਂ ਦੇ ਪਾਤਸ਼ਾਹ ਕਹਿੰਦੇ ਤੇਰੇ ਨਾਲ ਤੇ ਤੇਰਾ ਸਰੀਰ ਵੀ ਨਹੀਂ ਨਿਭਦਾ। ਉਹ ਵੀ ਅੰਤਕਾਲ ਨੂੰ ਤੈਨੂੰ ਵਿੱਚੋਂ ਨਿਕਲਣਾ ਪੈਂਦਾ ਤੇ ਸਰੀਰ ਇੱਥੇ ਛੱਡ ਜਾਂਦਾ ਤੇ ਉਹਨੂੰ ਫਿਰ ਲੂਹ ਦਿੰਦੇ ਆ, ਉਹ ਵੀ ਤੇਰੇ ਨਾਲ ਨਹੀਂ ਜਾਂਦਾ। ਤੂੰ ਕਿਹਦੀ ਕਿਹਦੇ ਤੇ ਆਸ ਲਾਈ ਹੈ ਬੰਦਿਆ? ਤੇਰਾ ਆਪਣਾ ਸਰੀਰ ਇੱਥੇ ਰਹਿ ਜਾਂਦਾ, ਤੂੰ ਹੋਰਾਂ ਸਰੀਰਾਂ ਤੇ ਆਸਾਂ ਲਾ ਕੇ ਬੈਠਾ। ਸੋ ਇਹ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਹਾਂ ਮੰਗਣੇ ਆ ਪਦਾਰਥ ਮੰਗੋ, ਕਿਹਦੇ ਕੋਲੋਂ ਮੰਗਣੇ ਆ? ਆਪਾਂ ਉਸੇ ਦਾਤੇ ਕੋਲੋਂ ਮੰਗਣੇ ਆ, ਉਹ ਦਾਤਾਂ ਦੇਣ ਵਾਲਾ ਹੈ। ਜਿਹੜਾ ਦੇਣ ਵਾਲਾ ਹੁੰਦਾ ਖਾਲਸਾ ਜੀ, ਬੰਦਾ ਉਹਦੇ ਕੋਲੋਂ ਹੀ ਮੰਗਦਾ, ਤੇ ਜਿਹਦੇ ਤੇ ਭਰੋਸਾ ਨਾ ਹੋਵੇ ਉਹਦੇ ਕੋਲੋਂ ਨਹੀਂ ਮੰਗਦਾ। ਮੰਗੋ, ਦਾਤਾਂ ਵੀ ਮੰਗੋ, ਪਰ ਇੱਕ ਦੋ ਪਾਠ ਕੋਈ ਪੰਜ ਮਿੰਟ ਦਸ ਮਿੰਟ ਉਹ ਵੀ ਜਾਪ ਕਰੋ ਜਿਹਦੇ ਵਿੱਚ ਤੁਹਾਡੇ ਮਨ ਦੀ ਇੱਛਾ ਹੋਵੇ ਕਿ ਪਾਤਸ਼ਾਹ ਜੀ ਇਹ ਤੁਹਾਡੀ ਖੁਸ਼ੀ ਲੈਣ ਵਾਸਤੇ ਹੈ। ਅੰਮ੍ਰਿਤ ਵੇਲੇ ਉੱਠੇ ਹੋ, ਕੋਈ ਮੂਲ ਮੰਤਰ ਦਾ ਅਭਿਆਸ ਕਰਦਾ ਹੈ, ਕੋਈ ਜਪਜੀ ਸਾਹਿਬ ਦਾ ਅਭਿਆਸ ਕਰਦਾ ਹੈ, ਕੋਈ ਚੌਪਈ ਸਾਹਿਬ ਦਾ ਅਭਿਆਸ ਕਰਦਾ, ਕੋਈ ਕੋਈ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦਾ, ਕੋਈ ਸਹਿਜ ਪਾਠ ਕਰ ਰਿਹਾ, ਕੋਈ ਬ੍ਰਹਮ ਕਵਚ ਕਰ ਰਿਹਾ, ਕੋਈ ਉਗਰਦੰਤੀ ਪੜ੍ਹਦਾ, ਕੋਈ ਚੰਡੀ ਦੀ ਵਾਰ ਪੜ੍ਹਦਾ। ਸਾਰੇ ਪੜ੍ਹਦੇ ਹਨ। ਕਾਹਦੇ ਵਾਸਤੇ? ਪਦਾਰਥ ਲੈਣ ਵਾਸਤੇ, ਮਾਇਆ ਲੈਣ ਵਾਸਤੇ, ਧਰਤੀ ਤੇ ਸੁੱਖ ਲੈਣ ਵਾਸਤੇ। ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਸੰਗਤ ਜੀ, ਵਿੱਚੋਂ ਪੰਜ ਦਸ ਮਿੰਟ ਉਹ ਜਾਪ ਕਰਿਆ ਕਰੋ, ਉਹ ਪਾਠ ਸੁੱਖੋ, ਉਹ ਮਹਾਰਾਜ ਦੇ ਚਰਨਾਂ ਵਿੱਚ ਰੱਖੋ, ਜਿਹਦੇ ਬਾਰੇ ਇਹ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ, ਇਹ ਤੁਹਾਡੇ ਸ਼ੁਕਰਾਨੇ ਵਾਸਤੇ ਹੈ, ਤੁਸੀਂ ਸਾਨੂੰ ਸਰੀਰ ਦਿੱਤਾ, ਉਹ ਵੀ ਚੰਗਾ ਤੇ ਸੋਹਣਾ, ਤੁਸੀਂ ਮਹਾਰਾਜ ਰਹਿਣ ਵਾਸਤੇ ਧਰਤੀ ਦਿੱਤੀ, ਪੀਣ ਨੂੰ ਪਾਣੀ ਦਿੱਤਾ, ਸੱਚੇ ਪਾਤਸ਼ਾਹ ਘਰ ਦਿੱਤੇ, ਸਾਕ ਸੰਬੰਧੀ ਦਿੱਤੇ, ਮਾਂ ਪਿਓ ਦਿੱਤੇ, ਤਨ ਢੱਕਣ ਨੂੰ ਕੱਪੜਾ ਦਿੱਤਾ, ਰੋਜੀ ਰਿਜ਼ਕ ਕਮਾਉਣ ਵਾਸਤੇ ਕਿਰਤ ਬਖਸ਼ੀ ਹੈ।
ਹੇ ਪਾਤਸ਼ਾਹ ਦੇ ਪਾਤਸ਼ਾਹ ਅਕਾਲ ਪੁਰਖ ਜੀ, ਇਹ ਪੰਜ ਮਿੰਟ ਜਿਹੜੇ ਦਸ ਮਿੰਟ ਤੁਸੀਂ ਕਿਰਪਾ ਕਰੋਗੇ, ਇਹ ਤੁਹਾਡੀ ਖੁਸ਼ੀ ਵਾਸਤੇ ਹੈ, ਤੁਹਾਡੇ ਸ਼ੁਕਰਾਨੇ ਵਾਸਤੇ ਹੈ। ਜਿਹੜਾ ਮਨੁੱਖ ਖਾਲਸਾ ਜੀ ਆਪਣੇ ਸਮੇਂ ਵਿੱਚੋਂ ਪੰਜ ਮਿੰਟ ਦਸ ਮਿੰਟ ਕੱਢਦਾ ਨਾ ਨਿਸ਼ਕਾਮ, ਜਿਹਦੇ ਵਿੱਚ ਕੋਈ ਮੰਗ ਨਹੀਂ ਹੁੰਦੀ, ਕੋਈ ਮੰਗ ਨਹੀਂ ਉਸ ਵਾਹਿਗੁਰੂ ਕੋਲੋਂ ਕਰਨੀ, ਕਹਿਣਾ ਤੇਰਾ ਸ਼ੁਕਰ ਹੈ, ਸ਼ੁਕਰਾਨਾ ਹੈ। ਜਦੋਂ ਐਵੇਂ ਕਰਨ ਲੱਗ ਪਵੋਗੇ ਤੇ ਤੁਹਾਨੂੰ ਫਿਰ ਮਹਾਰਾਜ ਦੇ ਕੋਲੋਂ ਕੋਈ ਬੇਨਤੀਆਂ ਕਰਕੇ ਮੰਗਣ ਦੀ ਲੋੜ ਨਹੀਂ ਪਵੇਗੀ, ਕਿਉਂਕਿ ਤੁਹਾਡੀ ਇੰਨੀ ਸੇਵਾ ਤੇ ਉਹ ਰੀਝ ਜੇਗਾ। ਉਹ ਵਾਹਿਗੁਰੂ ਇੰਨੇ ਤੇ ਖੁਸ਼ ਹੋ ਜਾਂਦਾ ਹੈ, ਪਰ ਮਨ ਕਰਕੇ ਜੇ ਕੀਤਾ ਜਾਵੇ। ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਇੱਕ ਚਿੱਤ ਜੇ ਇੱਕ ਛਿਨ ਕਰਕੇ ਵੀ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਧਿਆਇਆ ਜਾਵੇ ਤੇ ਮਹਾਰਾਜ ਖੁਸ਼ ਹੋ ਜਾਂਦੇ, ਪਾਰ ਉਤਾਰਾ ਕਰ ਦਿੰਦੇ। ਸੋ ਇਸ ਕਰਕੇ ਭਾਈ ਇਹ ਮਹਾਰਾਜ ਜੀਆਂ ਨੇ ਸਾਨੂੰ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਇਸ ਕਰਕੇ ਦਿੱਤੀ ਹੈ ਕਿ ਆਪਾਂ ਇਸ ਸੰਸਾਰ ਲੋਕ ਤੋਂ ਪਰਲੋਕ ਦਾ ਰਸਤਾ ਜਿਹੜਾ ਸੌਖੇ ਤੇ ਸੁਖਾਲੇ ਤੈਅ ਕਰ ਲਈਏ। ਇਸ ਕਰਕੇ ਮਹਾਰਾਜ ਦੀ ਬਾਣੀ ਹੈ, ਸਾਨੂੰ ਮੰਤਰ ਦਿੱਤਾ ਮਹਾਰਾਜ ਜੀਆਂ ਨੇ ਵਾਹਿਗੁਰੂ। ਇਹ ਵਾਹਿਗੁਰੂ ਮੰਤਰ ਜਿਹੜਾ ਹੈ ਖਾਲਸਾ ਜੀ, ਇਹ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨ ਵਾਲਾ ਹੈ, ਇਹ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਦੇਣ ਵਾਲਾ ਹੈ, ਇਹ ਸਾਰੇ ਸੁੱਖ ਦੇਣ ਵਾਲਾ ਹੈ। ਸੋ ਜਿਹੜਾ ਖਾਲਸਾ ਜੀ ਵਾਹਿਗੁਰੂ ਜਾਪ ਹੈ, ਉਹ ਤੇ ਆਪਾਂ ਤੁਰਦੇ ਫਿਰਦੇ ਸੁੱਤੇ ਬਹਿੰਦੇ ਉੱਠਦੇ ਕੰਮ ਕਰਦੇ ਜਦੋਂ ਮਰਜ਼ੀ ਕਰ ਸਕਦੇ ਹਾਂ, ਉਹ ਤੇ ਕੋਈ ਵੱਡੀ ਗੱਲ ਨਹੀਂ ਹੈ। ਪਰ ਮਹਾਰਾਜ ਕੋਲੋਂ ਮੰਗਣਾ ਪਵੇਗਾ, ਮਸਤਕ ਤੇ ਲਿਖਾਉਣਾ ਪਵੇਗਾ। ਹਮੇਸ਼ਾ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਅਸੀਂ ਗੁਰਮੰਤਰ ਦਾ ਅਭਿਆਸ ਕਰਨ ਵਾਲੇ ਬਣੀਏ, ਸਾਡੀ ਝੋਲੀ ਵਿੱਚ ਗੁਰਮੰਤਰ ਦਾ ਅਭਿਆਸ ਪਾਓ। ਜਿਸ ਮਨੁੱਖ ਦੇ ਹਿਰਦੇ ਵਿੱਚ ਖਾਲਸਾ ਜੀ ਵਾਹਿਗੁਰੂ ਸ਼ਬਦ ਦੀ ਜਾਗ ਲੱਗ ਜਾਂਦੀ ਹੈ, ਉਹਨੂੰ ਫਿਰ ਕਿਤੇ ਜਾ ਕੇ ਬਹਿ ਕੇ ਸਮਾਧੀ ਲਾਉਣ ਦੀ ਲੋੜ ਨਹੀਂ ਪੈਂਦੀ, ਉਹਦੇ ਅੰਦਰ ਆਪੇ ਚੱਲ ਪੈਂਦਾ, ਉਹ ਤੁਰਦਾ ਫਿਰਦਾ ਉੱਠਦਾ ਬਹਿੰਦਾ ਜਪੀ ਜਾਂਦਾ। ਸੋ ਇਸ ਕਰਕੇ ਇੱਕ ਦਾਸ ਦਾ ਮਿੱਤਰ ਸੀ ਤੇ ਉਹ ਅਨਪੜ੍ਹ ਸੀ ਖਾਲਸਾ ਜੀ, ਪੜ੍ਹਿਆ ਲਿਖਿਆ ਨਹੀਂ ਸੀ। ਤੇ ਗੁਰੂ ਮਹਾਰਾਜ ਦੀ ਉਹਦੇ ਤੇ ਕਿਰਪਾ ਹੋਈ, ਕਲਗੀਧਰ ਸੁਆਮੀ ਮਹਾਰਾਜ ਨੇ ਮਿਹਰਾਂ ਕੀਤੀਆਂ ਤੇ ਅੰਮ੍ਰਿਤਧਾਰੀ ਹੋਇਆ। ਅੰਮ੍ਰਿਤਧਾਰੀ ਹੋਣ ਤੋਂ ਬਾਅਦ ਤੇ ਸਾਨੂੰ ਉਹਨੇ ਕਹਿਣਾ ਕਿ ਯਾਰ ਮੈਨੂੰ ਬਾਣੀ ਪੜ੍ਹਨੀ ਆਉਂਦੀ ਨਹੀਂ, ਸੁਣਨ ਵਾਸਤੇ ਮੇਰੇ ਕੋਲ ਕੋਈ ਸਾਧਨ ਨਹੀਂ, ਕੰਮ ਮੈਂ ਕਰਦਾ ਰਹਿੰਦਾ, ਦਿਹਾੜੀ ਡੱਪਾ ਕਰਦਾ ਸੀ। ਤੇ ਉਹਨੇ ਕਹਿਣਾ ਮੈਂ ਕੀ ਕਰਿਆ ਕਰਾਂ? ਤੇ ਅਸੀਂ ਉਹਨੂੰ ਕੁਦਰਤੀ ਕਹਿਣਾ ਵੀ ਤੈਨੂੰ ਪੰਜਾਂ ਪਿਆਰਿਆਂ ਨੇ ਕੀ ਕਿਹਾ? ਇਹ ਕਿਹਾ ਨਾ ਮੂਲ ਮੰਤਰ ਦਾ ਜਾਪ ਕਰਨਾ, ਵਾਹਿਗੁਰੂ ਮੰਤਰ ਦਾ ਜਾਪ ਕਰਨਾ। ਤੇ ਸੱਚੇ ਪਾਤਸ਼ਾਹ ਦੇ ਮਹਾਰਾਜ ਕਹਿੰਦੇ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾ। ਜੇ ਇੱਕ ਸ਼ਬਦ ਵੀ ਖਾਲਸਾ ਜੀ ਪ੍ਰਾਣਾਂ ਵਿੱਚ ਵਸ ਜੇ ਨਾ, ਫਿਰ ਦੋਹਰੀ ਵਾਰ ਜਨਮ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਮਿਲਾ ਲੈਂਦੇ। ਸੋ ਇਸ ਕਰਕੇ ਆਪਾਂ ਬੇਨਤੀ ਕੀਤੀ ਤੇ ਉਹਨੇ ਗੁਰਮੰਤਰ ਦਾ ਅਭਿਆਸ ਸ਼ੁਰੂ ਕਰ ਲਿਆ। ਤੇ ਖਾਲਸਾ ਜੀ ਢਾਈ ਤਿੰਨ ਮਹੀਨੇ ਬਾਅਦ ਸਾਨੂੰ ਟੱਕਰਿਆ ਤੇ ਸਾਨੂੰ ਕਹਿੰਦਾ ਵੀ ਯਾਰ ਬਹੁਤ ਆਨੰਦ ਆ ਵੀ ਮੈਨੂੰ, ਮੇਰਾ ਇੱਦਾਂ ਲੱਗਦਾ ਸਰੀਰ, ਮੈਂ ਸਾਰਾ ਦਿਨ ਕੰਮ ਕਰਦਾ ਤੇ ਮੈਨੂੰ ਕੋਈ ਥਕਾਨ ਨਹੀਂ ਹੁੰਦੀ, ਵੀ ਮੈਂ ਮੈਨੂੰ ਇੱਦਾਂ ਲੱਗਦਾ ਵੀ ਮੇਰੇ ਪੈਰ ਜਿਹੜੇ ਧਰਤੀ ਤੋਂ ਤਾਂਹ ਨੇ, ਮੈਂ ਜਦੋਂ ਤੁਰਦਾ। ਤੇ ਕਹਿੰਦਾ ਮੈਨੂੰ ਕੁਝ ਮਤਲਬ ਸੰਸਾਰ ਦਾ ਕੋਈ ਚਿੱਤ ਝੋਰਾ ਜਾਂ ਕੋਈ ਫਿਕਰ ਕਿਸੇ ਪ੍ਰਕਾਰ ਦੀ ਮਨ ਤੇ ਨਹੀਂ। ਤੇ ਉਹਨਾਂ ਸਾਡੀ ਵਿਚਾਰ ਹੋਈ, ਅਸੀਂ ਆਖਿਆ ਵੀ ਦੱਸ ਕਰਦਾ ਕੀ ਹੈ? ਕਹਿੰਦਾ ਮੈਂ ਗੁਰਮੰਤਰ ਦਾ ਅਭਿਆਸ ਕਰਦਾ, ਤੇ ਜਿੱਦਣ ਦਾ ਮੈਂ ਕਰਨ ਲੱਗਾ ਨਾ, ਉਹ ਹੌਲੀ ਹੌਲੀ ਕਹਿੰਦਾ ਮੇਰਾ ਪਹਿਲਾਂ ਮੈਂ ਮੂੰਹ ਨਾ ਕੀਤਾ, ਮੂੰਹ ਬੰਦ ਹੋ ਗਿਆ। ਉਹ ਤੋਂ ਬਾਅਦ ਕਹਿੰਦਾ ਅੰਦਰ ਚਲਾ ਗਿਆ, ਜੀਭ ਹਿੱਲੀ ਜਾਂਦੀ ਸੀ, ਫਿਰ ਕੰਠ 'ਚ ਚਲ ਗਿਆ। ਖਾਲਸਾ ਜੀ ਤਿੰਨਾਂ ਕੁ ਮਹੀਨਿਆਂ 'ਚ ਚਲ ਗਿਆ ਉਹਦੇ, ਨਹੀਂ ਤੇ ਮਿਹਨਤ ਕਰਨੀ ਪੈਂਦੀ, ਕਈਆਂ ਨੂੰ ਸਾਲ ਸਾਲ ਰਸਨਾ ਨਾਲ ਜਪਣਾ ਪੈਂਦਾ, ਫਿਰ ਜਾ ਕੇ ਤੁਰਦਾ। ਤੇ ਜਦੋਂ ਮਹਾਰਾਜ ਦੀ ਕਿਰਪਾ ਹੋਈ, ਹੁਣ ਕਹਿੰਦਾ ਵੀ ਮੈਂ ਸੁੱਤਿਆਂ ਜਿਹੜਾ ਦਿਲ ਦੀ ਧੜਕਣ ਹੁੰਦੀ ਹੈ ਨਾ, ਉਹ ਭੁੜਕਦਾ ਹੈ ਤੇ ਰੁਕਦਾ ਹੈ, ਭੁੜਕਦਾ ਤੇ ਰੁਕਦਾ, ਤੇ ਉਹ ਖਾਲਸਾ ਜੀ ਸਵਾਸਾ ਹੀ ਹੈ ਨਾ ਅੰਦਰ ਜਾ ਕੇ ਵੱਜਦਾ। ਤੇ ਜਦੋਂ ਉਹ ਉਹ ਸਵਾਸੇ ਦੇ ਨਾਲ ਉਹਨੇ ਵਾਹਿਗੁਰੂ ਮੰਤਰ ਲਾ ਲਿਆ ਸੀ, ਉਹ ਜਦੋਂ ਅੰਦਰ ਨੂੰ ਜਾਂਦੀ ਸੀ ਹਵਾ ਤੇ ਵਾਹੇ ਕਹਿੰਦਾ ਸੀ, ਬਾਹਰ ਨੂੰ ਆਉਂਦੀ ਸੀ ਜੇ ਗੁਰੂ ਕਹਿੰਦਾ ਸੀ, ਉਹ ਐਸੀ ਸਤਿਗੁਰਾਂ ਦੀ ਉਹਦੇ ਉੱਤੇ ਕਿਰਪਾ ਹੋਈ, ਉਹਨੂੰ ਕਈ ਕੁਝ ਜਿਹੜਾ ਨਜ਼ਰੀ ਆਉਣ ਲੱਗ ਪਿਆ ਸੀ। ਉਹਦਾ ਭੇਦ ਸੀ, ਉਹ ਮੈਂ ਨਹੀਂ ਖੋਲ ਸਕਦਾ। ਤੇ ਮਹਾਰਾਜ ਦੀ ਕਿਰਪਾ ਸਦਕਾ ਬਹੁਤ ਗੁਰਸਿੱਖ ਚੜ੍ਹਦੀ ਕਲਾ ਵਾਲਾ ਸਿੰਘ। ਤੇ ਦਾਸ ਦਾ ਬਾਅਦ ਵਿੱਚ ਉਹਨਾਂ ਨਾਲ ਕੋਈ ਇੱਥੋਂ ਚਲੇ ਗਏ ਸੀਗੇ, ਉਹ ਸਾਡੇ ਸ਼ਹਿਰ ਦੇ ਕੋਲ ਰਹਿੰਦੇ ਸੀ ਤੇ ਉਹ ਬਾਅਦ ਇੱਥੋਂ ਚਲੇ ਗਏ ਸੀ। ਵਾਹਿਗੁਰੂ ਜਾਣੇ ਉਹ ਬਾਹਰ ਹੈ ਕਿੱਥੇ ਹੈ, ਬਾਅਦ ਵਿੱਚ ਸਾਡਾ ਕੋਈ ਉਹਨਾਂ ਨਾਲ ਮੇਲ ਨਹੀਂ ਹੋਇਆ। ਪਰ ਉਹ ਗੁਰਮੁਖ ਜਿਹੜਾ ਇਹੋ ਜਿਹਾ ਸੀ, ਬਾਣੀ ਪੜ੍ਹ ਕੇ ਅਭਿਆਸ ਕਰਕੇ, ਗੁਰਮੰਤਰ ਦਾ ਅਭਿਆਸ ਕਰਕੇ ਖਾਲਸਾ ਜੀ ਉਹਨੇ ਬੜਾ ਕੁਝ ਪ੍ਰਾਪਤ ਕੀਤਾ। ਇੱਕ ਮਿੱਤਰ ਮੇਰਾ ਹੋਰ ਸੀ, ਬਹੁਤ ਗਰੀਬੀ ਸੀ ਉਹਦੇ ਘਰ ਵਿੱਚ, ਤੇ ਗੁਰਮੰਤਰ ਦਾ ਉਹਨੇ ਅਭਿਆਸ ਕੀਤਾ। ਮਹਾਰਾਜ ਦੀ ਐਸੀ ਕਿਰਪਾ ਵਰਤੀ, ਕਿੱਧਰੋਂ ਕਿੱਧਰੋਂ ਮਾਇਆ ਆਈ ਉਹਨੂੰ ਪਤਾ ਹੀ ਨਹੀਂ ਲੱਗਾ, ਕਿਹੜੇ ਕਿਹੜੇ ਕੰਮ ਉਹਨਾਂ ਦੇ ਸ਼ੁਰੂ ਹੋ ਗਏ। ਸਤਿਗੁਰਾਂ ਨੇ ਛੋਟੇ ਜਿਹੇ ਕੰਮਾਂ ਤੋਂ ਕਾਰਜ ਸ਼ੁਰੂ ਕਰਾ ਕੇ ਤੇ ਕੁਝ ਕੁ ਸਾਲਾਂ ਦੇ ਵਿੱਚ ਖਾਲਸਾ ਜੀ ਉਹਨਾਂ ਨੂੰ ਪਿੰਡ ਵਿੱਚ ਸ਼ਾਹੂਕਾਰ ਬਣਾ ਦਿੱਤਾ ਸੀ। ਫਿਰ ਇੱਕ ਮਿੱਤਰ ਹੋਰ ਸੀ, ਕਦੇ ਉਹਨਾਂ ਦੇ ਘਰ ਦਾਣੇ ਨਹੀਂ ਸੀ ਹੁੰਦੇ, ਤੇ ਅੱਜ ਖਾਲਸਾ ਜੀ ਉਹਦੀ ਆੜਤ ਹੈ। ਤੇ ਕਿੱਦਾਂ ਹੋਈ? ਉਹ ਕਹਿੰਦਾ ਸੀ ਮੈਂ ਗੁਰਮੰਤਰ ਦਾ ਅਭਿਆਸ ਕਰਦਾ, ਦਸ ਦਸ ਬਾਰਾਂ ਬਾਰਾਂ ਘੰਟੇ ਤੁਰਦਿਆਂ ਫਿਰਦਿਆਂ ਤੁਰਦਿਆਂ ਫਿਰਦਿਆਂ ਬੈਠਿਆਂ ਉੱਠਦਿਆਂ ਜਿੱਥੇ ਬਹਿਣਾ ਉਹਨੇ ਗੁਰਮੰਤਰ ਦਾ ਅਭਿਆਸ ਕਰੀ ਜਾਣਾ। ਆਪਾਂ ਕਰਦੇ ਕੱਖ ਨਹੀਂ ਆ ਤੇ ਸਾਨੂੰ ਮਿਲਦਾ ਵੀ ਕੱਖ ਨਹੀਂ ਹੈ। ਸੋ ਇਸ ਕਰਕੇ ਵਾਹਿਗੁਰੂ ਜੀ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰੀਏ, ਇਹ ਬਾਣੀ ਸਾਨੂੰ ਤਾਰਨ ਵਾਲੀ ਹੈ, ਇਹ ਬਾਣੀ ਸਾਨੂੰ ਸੁਮੱਤ ਦੇਣ ਵਾਲੀ ਹੈ, ਇਹ ਬਾਣੀ ਨਾਲ ਸਾਨੂੰ ਜੀਵਨ ਜਿਉਣ ਦਾ ਢੰਗ ਆਵੇਗਾ। ਇਸ ਬਾਣੀ ਨੂੰ ਪੜ੍ਹ ਕੇ ਸਾਨੂੰ ਸਾਰੇ ਸੁੱਖ ਵੀ ਪ੍ਰਾਪਤ ਹੋਣਗੇ। ਕਈ ਕਹਿ ਦਿੰਦੇ ਨਾ ਕਿ ਬਾਣੀ ਇਸ ਵਾਸਤੇ ਨਹੀਂ ਸੀ ਵੀ ਪੁੱਤ ਮੰਗ ਲਓ, ਦੁੱਧ ਮੰਗ ਲਓ, ਪਰ ਸਤਿਗੁਰੂ ਕਹਿੰਦੇ ਮਾਨ ਮੰਗੋ ਤਾਨ ਮੰਗੋ ਧਨ ਲਖਮੀ ਸੁਤ ਦੇ, ਵੀ ਮੈਂ ਤਾਂ ਸਾਰਾ ਕੁਝ ਵਾਹਿਗੁਰੂ ਅਕਾਲ ਪੁਰਖ ਤੋਂ ਮੰਗਣਾ। ਸੋ ਇਸ ਕਰਕੇ ਬਾਣੀ ਵਿੱਚੋਂ ਹੀ ਆਪਾਂ ਸਭ ਕੁਝ ਲੈਣਾ, ਪਰ ਤੁਰਦੇ ਫਿਰਦੇ ਉੱਠਦੇ ਬਹਿੰਦੇ ਵਾਹਿਗੁਰੂ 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 ਜੀ ਦਾ ਜਾਪ ਜੇ ਚੱਲਦਾ ਰਵੇ ਤਾਂ ਸਤਿਗੁਰੂ ਮਿਹਰਾਂ ਕਰਦੇ, ਬੜੇ ਮਹਾਰਾਜ ਨੇੜੇ ਹੋ ਕੇ ਖੜਦੇ ਨੇ ਉਸ ਮਨੁੱਖ ਦੇ। ਸੋ ਆਓ ਖਾਲਸਾ ਜੀ, ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ ਤੇ ਮਹਾਰਾਜ ਨੇ ਮਿਹਰਾਂ ਕੀਤੀਆਂ। ਇਹਨਾਂ ਹੱਡ ਬੀਤੀਆਂ ਕਰਕੇ ਖਾਲਸਾ ਜੀ ਬਹੁਤ ਦਾਸ ਨੂੰ ਮੈਸੇਜ ਆਉਂਦੇ ਕਿ ਭਾਈ ਸਾਹਿਬ ਜੀ ਇਹ ਸੁਣ ਕੇ ਸਾਡੇ ਮਨ ਵਿੱਚ ਵੀ ਪ੍ਰੇਰਤਾ ਆਈ ਕਿ ਅਸੀਂ ਬਾਣੀ ਪੜ੍ਹੀਏ, ਨਾਮ ਜਪੀਏ। ਇਹੋ ਇਹੋ ਜਿਹੀਆਂ ਭੈਣਾਂ ਜਿਹੜੀਆਂ ਕਹਿੰਦੀਆਂ ਅਸੀਂ ਜ਼ਿੰਦਗੀ ਵਿੱਚ ਬਾਣੀ ਨਹੀਂ ਪੜ੍ਹੀ, ਤੇ ਤੁਹਾਡੀਆਂ ਹੱਡ ਬੀਤੀਆਂ ਸੁਣ ਕੇ ਤੇ ਹੁਣ ਅਸੀਂ ਬਾਣੀ ਪੋਥੀ ਖੋਲ੍ਹ ਲੈਂਦੀਆਂ, ਨਾਲ ਬਾਣੀ ਲਾ ਲੈਂਦੀਆਂ, ਸੁਣਦੀਆਂ ਰਹਿੰਦੀਆਂ, ਹੌਲੀ ਹੌਲੀ ਸਾਨੂੰ ਪਾਠ ਆਉਣ ਲੱਗ ਪਿਆ। ਸੋ ਖਾਲਸਾ ਜੀ ਇਹ ਦਾਸ ਦਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ ਕਿ ਉਹ ਮੈਨੂੰ ਕਹਿੰਦੇ ਆ, ਯੋਗਦਾਨ ਕਿਸੇ ਪ੍ਰਕਾਰ ਦਾ ਨਹੀਂ ਹੈ ਦਾਸ ਦਾ, ਇਹ ਕਿਰਪਾ ਹੈ ਅਕਾਲ ਪੁਰਖ ਦੀ, ਕਿਉਂਕਿ ਉਹ ਆਪ ਕਰਾਉਂਦਾ, ਉਹ ਆਪ ਕਰਾਉਣ ਵਾਲਾ, ਆਪ ਬੋਲਦਾ, ਆਪ ਬੁਲਾਉਣ ਵਾਲਾ ਤੇ ਆਪ ਹੀ ਬੈਠਾ ਸੁਣਦਾ।
ਉਹ ਐਸਾ ਸਤਿਗੁਰੂ ਹੈ, ਉਹ ਮਹਾਰਾਜ ਦੀਨ ਦੁਨੀ ਦੇ ਮਾਲਕ ਜੀਆਂ ਵਰਗਾ ਹੋਰ ਖਾਲਸਾ ਜੀ ਕੋਈ ਨਹੀਂ। ਉਹ ਜੇ ਆਪਾਂ ਉਹਦੇ ਚਰਨੀ ਲੱਗਦੇ ਹਾਂ, ਉਹਦੀ ਮਹਿਮਾ ਸੁਣਦੇ ਹਾਂ, ਫਿਰ ਉਹ ਸਾਡੇ ਤੇ ਆਟੋਮੈਟਿਕ ਕਿਰਪਾ ਕਰਦਾ। ਫਿਰ ਹੌਲੀ ਹੌਲੀ ਖਾਲਸਾ ਜੀ ਅਸੀਂ ਉਹਦੇ ਨਾਲ ਜੁੜਦੇ ਜਾਂਦੇ ਹਾਂ ਤੇ ਫਿਰ ਸਾਨੂੰ ਆਨੰਦ ਆਉਣ ਲੱਗ ਪੈਂਦਾ, ਬਾਣੀ ਪੜ੍ਹਦੇ ਹਾਂ, ਸੁੱਖ ਆਉਣ ਲੱਗ ਪੈਂਦੇ ਆ ਗੁਰੂ ਸਾਹਿਬ ਦੀ ਕਿਰਪਾ ਨਾਲ। ਹਾਂ, ਥੋੜ੍ਹਾ ਜਿਹਾ ਸਮਾਂ ਮਹਾਰਾਜ ਪਰਖ ਕਰਦੇ ਆ, ਔਖੇ ਵੀ ਕਰਦੇ ਆ ਬਾਣੀ ਪੜ੍ਹਨ ਵੇਲੇ। ਫਿਰ ਹੌਲੀ ਹੌਲੀ ਸਤਿਗੁਰੂ ਮਹਾਰਾਜ ਜਦੋਂ ਪਰਖ ਚੋਂ ਮਨੁੱਖ ਪਾਰ ਹੋ ਜਾਂਦਾ ਜਾਂ ਬੇਨਤੀਆਂ ਕਰਕੇ ਕਹਿੰਦਾ ਕਿ ਮਹਾਰਾਜ ਮੈਂ ਪਾਰ ਨਹੀਂ ਹੋ ਸਕਦਾ, ਮੇਰੇ ਤੇ ਕਿਰਪਾ ਕਰੋ, ਫਿਰ ਆਪ ਖੁਸ਼ ਹੋ ਕੇ ਉੱਤੇ ਕਿਰਪਾ ਕਰਦਾ, ਫਿਰ ਉਹਦਾ ਜਾਪ ਅਭਿਆਸ ਚੱਲਣ ਲੱਗ ਪੈਂਦਾ, ਫਿਰ ਉਹਨੂੰ ਮੰਗਣ ਦੀ, ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਂਦੀ। ਉਹ ਦਾਤਾ ਦਾਤਾਰ ਫਿਰ ਝੋਲੀਆਂ ਭਰਨ ਲੱਗ ਪੈਂਦਾ, ਕਿਰਪਾ ਕਰਨ ਲੱਗ ਪੈਂਦਾ। ਸੋ ਆਓ ਖਾਲਸਾ ਜੀ ਹੱਡਬੀਤੀ ਸਰਵਣ ਕਰੀਏ। ਇੱਕ ਬੇਨਤੀ ਹੋਰ ਦਾਸ ਨੇ ਕਰਨੀ ਸੀ, ਮੈਨੂੰ ਯਾਦ ਆ ਗਿਆ। ਹੁਣ ਕਈਆਂ ਵੀਰਾਂ ਦੇ ਬਹੁਤ ਮੈਸੇਜ ਫੋਨ ਆਉਂਦੇ ਤੇ ਖਾਲਸਾ ਜੀ ਰੁਝੇਵਾਂ ਥੋੜ੍ਹਾ ਜਿਹਾ ਜ਼ਿਆਦਾ ਹੋਣ ਕਰਕੇ ਉਹਨਾਂ ਦਾ ਰਿਪਲਾਈ ਨਹੀਂ ਮੇਰੇ ਕੋਲੋਂ ਹੋ ਰਿਹਾ। ਸੋ ਮਹਾਰਾਜ ਕਿਰਪਾ ਕਰਨ, ਆਪਾਂ ਜ਼ਰੂਰ ਇੱਕ ਦੋ ਦਿਨਾਂ ਵਿੱਚ ਬਿਲਕੁਲ ਫ੍ਰੀ ਹੋ ਜਾਣਾ, ਸਾਰਿਆਂ ਦਾ ਰਿਪਲਾਈ ਮੈਂ ਕਰਾਂਗਾ। ਔਰ ਦੂਸਰੀ ਗੱਲ, ਜਿਹੜੀ ਸੋਨੇ ਦੀ ਸੇਵਾ ਸੀ ਬਾਬਾ ਨੋਹ ਸਿੰਘ ਸਾਹਿਬ ਜੀ ਦੇ ਸਥਾਨੇ ਤੇ, ਉਹ ਖਾਲਸਾ ਜੀ ਦਾਸ ਨੇ ਉਹਨਾਂ ਨਾਲ ਗੱਲ ਕੀਤੀ ਸੀ ਸੁਨਿਆਰਿਆਂ ਦੇ ਨਾਲ, ਤੇ ਉਹਨਾਂ ਨੇ ਦਾਸ ਕੋਲੋਂ ਇੱਕ ਦੋ ਸਮਾਂ ਦਿਨ ਦਾ ਸਮਾਂ ਲਿਆ ਸੀ। ਅੱਜ ਕਹਿੰਦੇ ਸੀ ਦੇ ਦਿਆਂਗੇ, ਤੇ ਜੇ ਅੱਜ ਨਾ ਮਿਲਿਆ ਤੇ ਫਿਰ ਸਵੇਰੇ ਮਿਲੇਗਾ, ਕਿਉਂਕਿ ਅੱਜ ਦਾਸ ਨੇ ਜਿਹੜੀ ਰਿਸ਼ਤੇਦਾਰ ਦੇ ਵਿੱਚ ਡੈਥ ਹੋਈ ਸੀ ਉੱਥੇ ਭੋਗ ਤੇ ਜਾਣਾ। ਸੋ ਇਸ ਕਰਕੇ ਕੱਲ੍ਹ ਨੂੰ ਲਿਆ ਕੇ ਦਾਸ ਜ਼ਰੂਰ ਆਪ ਸੰਗਤਾਂ ਨੂੰ ਦਰਸ਼ਨ ਕਰਾ ਕੇ ਫਿਰ ਉੱਥੇ ਦੇ ਕੇ ਆਵੇਗਾ। ਸੋ ਮਹਾਰਾਜ ਦੀ ਕਿਰਪਾ ਸਦਕਾ ਇਹ ਹੱਡਬੀਤੀ ਖਾਲਸਾ ਜੀ ਇੱਕ ਵੀਰ ਦੀ ਆਈ ਹੈ। ਵੀਰ ਕਹਿੰਦਾ ਕਿ ਘਰੋਂ ਬਹੁਤੇ ਅਸੀਂ ਤਗੜੇ ਨਹੀਂ ਆ ਤੇ ਗਰੀਬ ਜਿਹੇ ਹੀ ਆ, ਮਹਾਰਾਜ ਦੀ ਕਿਰਪਾ ਸਦਕਾ ਸਾਡਾ ਬਾਪੂ ਜਿਹੜਾ ਸੀ ਉਹ ਗ੍ਰੰਥੀ ਸਿੰਘ ਹੈ ਤੇ ਅਸੀਂ ਦੋ ਭਰਾ ਹਾਂ, ਤੇ ਜਿਹੜਾ ਮੇਰਾ ਛੋਟਾ ਭਰਾ ਹੈ ਉਹ ਅਜੇ ਪੜ੍ਹਦਾ ਸੀ, ਤੇ ਘਰ ਦੇ ਹਾਲਾਤ ਇਹੋ ਜਿਹੇ ਅਸੀਂ ਹੁਣ ਗ੍ਰੰਥੀ ਸਿੰਘਾਂ ਨੂੰ ਕਿਹੜਾ ਖਾਲਸਾ ਜੀ ਕੋਈ ਬਹੁਤੀ ਆਮਦਨ ਹੁੰਦੀ ਹੈ ਗੁਰੂ ਘਰੋਂ, ਉਹ ਜਿਹੜਾ ਪੰਜ ਸੱਤ ਹਜ਼ਾਰ ਮਿਲਦਾ ਹੈ। ਦਾਸ ਨੇ ਇੱਕ ਜਗ੍ਹਾ ਖਾਲਸਾ ਜੀ ਇਹ ਦੇਖਿਆ ਵੀ ਸੀ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੰਗਤ ਨੂੰ ਕਿ ਜਦੋਂ ਕੋਈ ਹੋਰ ਕਾਰਜ ਨਾ ਨਾ ਹੋਵੇ ਤੇ ਦਾਸ ਕੋਲੇ ਥੋੜ੍ਹੀ ਬਹੁਤੀ ਮਾਇਆ ਹੋਵੇ ਸੰਗਤ ਦੀ ਭੇਜੀ ਹੋਈ, ਤੇ ਮੇਰੀ ਇੱਛਾ ਹੁੰਦੀ ਆ ਵੀ ਕਿਸੇ ਗੁਰੂ ਘਰ ਵਿੱਚ ਜਾ ਕੇ ਉੱਥੋਂ ਸੋਹਣਾ ਰੁਮਾਲਾ ਉਹਨਾਂ ਨੂੰ ਜੇ ਨਹੀਂ ਹੈ ਤਾਂ ਉੱਥੇ ਲੈ ਕੇ ਦਿੱਤਾ ਜਾਵੇ, ਕਿਉਂਕਿ ਅਸੀਂ ਜਿਹੜੇ ਵੱਡੇ ਸਥਾਨਾਂ ਸਥਾਨ ਹਨ ਜਿੱਥੇ ਬਹੁਤ ਸੰਗਤ ਸੇਵਾ ਕਰਦੀ ਹੈ, ਅਸੀਂ ਵੀ ਉੱਥੇ ਹੀ ਜਾ ਜਾ ਕਰਦੇ ਹਾਂ। ਕੀ ਗੱਲ ਹੋਰ ਥਾਂ ਮਹਾਰਾਜ ਜੀਆਂ ਦਾ ਉਹ ਉਹ ਰੂਪ ਨਹੀਂ। ਸੋ ਇਸ ਕਰਕੇ ਭਾਈ ਵੇਖਿਆ ਕਰੋ, ਜੇ ਜਿੱਥੇ ਲੋੜ ਹੈ ਉੱਥੇ ਮਹਾਰਾਜ ਦੀ ਸੇਵਾ ਕਰੋ, ਜਿੱਥੇ ਲੋੜ ਹੀ ਨਹੀਂ ਹੈ ਉੱਥੇ ਤੇ ਬਹੁਤ ਸੰਗਤ ਨੇ ਕਰ ਲੈਣੀ ਹੈ, ਉੱਥੇ ਮਹਾਰਾਜ ਦੇ ਬਹੁਤ ਸੇਵਕ ਨੇ। ਪਰ ਵੇਖਣ ਵਾਲੀ ਚੀਜ਼ ਉਹ ਹੁੰਦੀ ਹੈ ਜਿੱਥੇ ਪਾਤਸ਼ਾਹਾਂ ਦੇ ਪਾਤਸ਼ਾਹ ਸਤਿਗੁਰੂ, ਜਿੱਥੇ ਖਾਲਸਾ ਜੀ ਉਹਨਾਂ ਕੋਲ ਇੱਕ ਹੀ ਰੁਮਾਲਾ ਹੁੰਦਾ ਜਾਂ ਦੋ ਹੁੰਦੇ ਆ, ਉਹ ਮਹੀਨੇ ਮਹੀਨੇ ਬਾਅਦ ਬਦਲਦੇ ਆ, ਉੱਥੇ ਸੇਵਾ ਕਰਨ 'ਚ ਬਹੁਤਾ ਲਾਭ ਹੈ। ਸੋ ਦਾਸ ਇਵੇਂ ਕਰ ਲੈਂਦਾ ਕਈ ਵਾਰ। ਉੱਥੇ ਇੱਕ ਗ੍ਰੰਥੀ ਸਿੰਘ ਸੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਜੀ ਵੀ ਮਹਾਰਾਜ ਦੇ ਰੁਮਾਲੇ ਹੈਣ? ਤੇ ਉਹ ਕਹਿੰਦੇ ਵੀ ਵਾਹਿਗੁਰੂ ਜੀ ਸਾਡੇ ਕੋਲੇ ਦੋ ਹੀ ਰੁਮਾਲੇ ਆ ਤਾਂ ਅਸੀਂ ਮਹੀਨੇ ਬਾਅਦ ਬਦਲਦੇ ਹਾਂ।
ਚਲੋ ਮਹਾਰਾਜ ਦੀ ਕਿਰਪਾ ਸਦਕਾ ਉੱਥੇ ਸੇ ਮੇਚਾ ਲੈ ਕੇ ਸਾਰਾ ਤੇ ਸਵਾਈ ਦੇ ਕੇ ਦੋ ਰੁਮਾਲੇ ਨਵੇਂ ਹੋਰ ਉੱਥੇ ਦਿੱਤੇ। ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਜੀ ਵੀ ਇੱਥੇ ਕਮੇਟੀ ਹੈ? ਕਹਿੰਦੇ ਹਾਂਜੀ ਕਮੇਟੀ ਹੈ। ਤੇ ਉਹਨਾਂ ਨੂੰ ਮੈਂ ਪੁੱਛਣਾ ਕੀਤਾ ਵੀ ਉਹ ਕਮੇਟੀ ਕੋਈ ਕੰਮ ਨਹੀਂ ਕਰਦੀ, ਵੀ ਗੁਰੂ ਘਰ ਕੋਈ ਸੇਵਾ ਨਹੀਂ ਕਰਦੀ? ਕਹਿੰਦੇ ਵੀ ਨਹੀਂ, ਉਹ ਸਾਰੇ ਹੀ ਹੋਰ ਇੱਧਰ ਉੱਧਰ ਜਾਣ ਵਾਲੇ ਆ, ਗੁਰੂ ਘਰ ਜਾਣ ਵਾਲਾ ਤੇ ਕੋਈ ਕੋਈ ਹੈ। ਤੇ ਫਿਰ ਦਾਸ ਨੇ ਇਹ ਵੀ ਪੁੱਛਿਆ ਵੀ ਤੁਹਾਡੀ ਕਿੰਨੀ ਤਨਖਾਹ ਹੈ? ਤੇ ਮੈਂ ਜਦੋਂ ਖਾਲਸਾ ਜੀ ਤਨਖਾਹ ਸੁਣੀ ਤੇ ਮੇਰਾ ਮੈਂ ਸੋਚ ਕੇ ਮਨ ਵਿੱਚ ਵੇਖਿਆ ਵੀ ਉਹ ਬੰਦਾ ਗੁਜ਼ਾਰਾ ਕਿਵੇਂ ਕਰਦਾ। ਉਹ ਸਤਿਗੁਰ ਦੇ ਆਸਰੇ ਹੀ ਵਿਹੰਗਮ ਸੀ ਸਿੰਘ, ਚਲੋ ਉਹਦਾ ਵਿਆਹ ਨਹੀਂ ਸੀ ਹੋਇਆ, ਵਿਹੰਗਮ ਸੀ, ਉਹਦਾ ਸਰੀ ਜਾਂਦਾ। ਪਰ ਕਈ ਵਿਆਹ ਜਿਹੜੇ ਖਾਲਸਾ ਜੀ ਜਿਹੜੇ ਵਿਆਹ ਵਾਲੇ ਨੇ ਗ੍ਰਸਤੀ ਹਨ, ਉਹਨਾਂ ਦੀ ਵੀ ਇੰਨੀ ਇੰਨੀ ਤਨਖਾਹ ਹੈ। ਤਨਖਾਹ ਪੁੱਛੀ ਤੇ ਕਹਿੰਦੇ ਦੋ ਹਜ਼ਾਰ ਰੁਪਈਆ ਦਿੰਦੇ ਨੇ, ਤੇ ਦੋ ਹਜ਼ਾਰ ਨਾਲ ਖਾਲਸਾ ਜੀ ਮਹੀਨਾ ਲੰਘਦਾ। ਜੇ ਸੋਚਿਆ ਜਾਵੇ ਨੇ ਜੇ ਕੋਈ ਬੰਦਾ ਢਿੱਲਾ ਮੱਠਾ ਹੋ ਜਾਵੇ ਤੇ ਇੱਕੋ ਵਾਰੀ ਦੋ ਸੌ ਪੰਜ ਸੌ ਰੁਪਈਆ ਦਵਾਈ ਤੇ ਲੱਗ ਜਾਂਦਾ। ਸੋ ਇਹੋ ਜਿਹੀ ਹਾਲਾਤ ਹੈ ਸਾਡੇ। ਚਲੋ ਉਹ ਸਿੰਘ ਨੇ ਕਿਹਾ ਵੀ ਬਾਪੂ ਸਾਡਾ ਗ੍ਰੰਥੀ ਸੀ, ਬਹੁਤੀ ਕੋਈ ਕਮਾਈ ਨਹੀਂ ਸੀ ਆਉਂਦੀ, ਤੇ ਕਹਿੰਦੇ ਮੇਰਾ ਇੱਕ ਮਿੱਤਰ ਸੀ ਬਾਹਰ, ਤੇ ਚਲੋ ਉਹਦਾ ਮੈਂ ਮਿੰਨਤ ਤਰਲਾ ਕਰਕੇ ਤੇ ਦੁਬਈ ਦਾ ਵੀਜ਼ਾ ਲੈ ਲਿਆ। ਅਸੀਂ ਮੈਂ ਦੁਬਈ ਚਲਾ ਗਿਆ। ਕਹਿੰਦਾ ਵੀ ਇੱਥੇ ਸਾਡੇ ਬਾਪੂ ਜੀ ਨਾ ਘਰੇ ਜੋਤ ਜਗਾਉਂਦੇ ਹੁੰਦੇ ਸੀ ਅਸੀਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ, ਤੇ ਉਹ ਮੈਂ ਹੀ ਜਗਾਉਂਦਾ ਹੁੰਦਾ ਸੀ ਜ਼ਿਆਦਾ। ਬਾਪੂ ਜੀ ਦੇ ਜਿੱਦਾਂ ਸੇਵਾ ਤੇ ਜਾਂਦੇ ਹੁੰਦੇ ਸੀ, ਕਈ ਪਾਠ ਆ ਗਏ ਰੋਲ ਲਾਉਣ ਜਾਣਾ, ਤੇ ਮੈਂ ਹੀ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਜੋਤ ਜਗਾਉਣੀ। ਤੇ ਕਹਿੰਦਾ ਮੈਂ ਅਰਦਾਸਾਂ ਕਰਨੀਆਂ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀ ਉਮਰ ਇੱਦਾਂ ਹੀ ਰਵਾਂਗੇ, ਭਾਵ ਗਰੀਬ ਹੀ ਰਵਾਂਗੇ, ਲੋਕਾਂ ਕੋਲੋਂ ਮੰਗਦੇ ਰਵਾਂਗੇ, ਕਦੇ ਸਾਡੇ ਤੇ ਉਹ ਦਿਨ ਆਵੇਗਾ ਕਿ ਅਸੀਂ ਸੌਖੇ ਹੋ ਗਏ ਤੇਰੀ ਜੋਤ ਘੋ ਘਿਓ ਭਰ ਭਰ ਕੇ ਕੌਲਾ ਜਗਾਈਏ। ਕਹਿੰਦੇ ਨਿੱਕੇ ਜਿਹੇ ਦੀਵੇ 'ਚ ਜਗਾਉਂਦੇ ਸਾਂ, ਜਿੰਨਾ ਕੁ ਘਿਓ ਆਉਂਦਾ ਸੀ ਇੱਕ ਚਮਚਾ ਪਾ ਲੈਂਦੇ ਸਾਂ, ਉਹ ਪੰਜ ਕੁ ਮਿੰਟ ਜਗਦੀ ਸੀ, ਇੰਨੇ ਨਾਲ ਹੀ ਸੁੱਖ ਵਰਤਦਾ ਸੀ। ਕਹਿੰਦੇ ਵੀ ਮੈਂ ਇੱਦਾਂ ਅਰਦਾਸਾਂ ਕਰਨੀਆਂ, ਗੁਰੂ ਸਾਹਿਬ ਦੀ ਕਿਰਪਾ ਵਰਤੀ। ਇੱਕ ਮੇਰਾ ਮਿੱਤਰ ਸੀ, ਉਹ ਕਹਿੰਦਾ ਵੀ ਤੈਨੂੰ ਮੈਂ ਦੁਬਈ ਦਾ ਵੀਜ਼ਾ ਦਵਾ ਦੂੰਗਾ। ਉਹਨੇ ਦੁਬਈ ਦਾ ਵੀਜ਼ਾ ਦਵਾਤਾ, ਉੱਥੇ ਚਲਾ ਗਿਆ। ਚਲੋ ਉੱਥੇ ਫੈਕਟਰੀਆਂ 'ਚ ਕੰਮ ਕਰਦਾ ਰਿਹਾ ਤੇ ਮਹਾਰਾਜ ਦੀ ਕਿਰਪਾ ਸਦਕਾ ਚਲੋ ਜਿੰਨੇ ਕੁ ਪੈਸੇ ਬਣਦੇ ਸੀ ਉੱਥੇ ਦੁਬਈ ਦੇ ਵਿੱਚ ਕਿਤੇ ਕਿੰਨੇ ਕੁ ਪੈਸੇ ਬਣਦੇ ਆ, ਤੇ ਉੱਥੋਂ ਮੈਂ ਘਰ ਨੂੰ ਪੰਦਰਾਂ ਕੁ ਹਜ਼ਾਰ ਪਾਉਣਾ ਤੇ ਉਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲਣਾ, ਸਾਰਾ ਘਰ ਬਣਨ ਵਾਲਾ ਸੀ, ਕੋਈ ਵੀ ਕੰਮ ਨਹੀਂ ਸੀ ਸਹੀ। ਕਹਿੰਦਾ ਉੱਥੇ ਜਾ ਕੇ ਵੀ ਮੈਂ ਜਿੱਥੇ ਰਹਿੰਦਾ ਸੀ ਕੁਆਟਰ 'ਚ, ਉੱਥੇ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਜੋਤ ਜਗਾਉਣ ਲੱਗ ਪਿਆ, ਕਿਉਂਕਿ ਉੱਥੇ ਪੈਸੇ ਹੁੰਦੇ ਸੀ, ਉੱਥੇ ਵੱਧ ਮੈਂ ਕੌਲਾ ਭਰ ਲੈਣਾ ਜੋਤ ਦਾ ਤੇ ਉਹ ਜਗਦੀ ਜਾਣੀ। ਜਿਹੜੇ ਨਾਲ ਮੁੰਡੇ ਸੀ ਉਹ ਵੀ ਬਹੁਤ ਚੰਗੇ ਸੀ, ਵੀ ਮਹਾਰਾਜ ਨੂੰ ਮੰਨਣ ਵਾਲੇ ਸੀਗੇ, ਹੈਗੇ ਤੇ ਮੋਨੇ ਘੋਨੇ ਸਾਰੇ। ਤੇ ਉਹ ਜਦੋਂ ਨਾ ਜੋਤ ਜਗਾਉਣੀ ਸ਼ੁਰੂ ਕੀਤੀ ਤੇ ਮੇਰੇ ਮਨ ਵਿੱਚ ਆਇਆ, ਮੈਂ ਕਿਹਾ ਵੀ ਮੈਂ ਅਰਦਾਸ ਕੀਤੀ ਸੀ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ 'ਚ ਵੀ ਕਦੇ ਸਾਡੇ ਤੇ ਵੀ ਦਿਨ ਆਊਗਾ ਵੀ ਅਸੀਂ ਤੇਰਾ ਕੌਲਾ ਭਰ ਕੇ ਘਿਓ ਦਾ ਜੋਤ ਜਗਾਵਾਂਗੇ, ਤੇ ਮਹਾਰਾਜ ਨੇ ਮੇਰੀ ਸੁਣੀ ਹੈ, ਮੇਰਾ ਤਾਂ ਧਿਆਨ ਹੀ ਨਹੀਂ ਸੀ ਇੱਧਰ ਨੂੰ ਵੀ ਹੁਣ ਮੈਂ ਇੱਥੇ ਦੁਬਈ ਆ ਕੇ ਵੱਡਾ ਕੌਲੇ ਵਿੱਚ ਘਿਓ ਪਾ ਕੇ ਤੇ ਜੋਤ ਜਗਾਈ ਹੈ। ਕਹਿੰਦਾ ਮਹਾਰਾਜ ਦੀ ਕਿਰਪਾ ਵਰਤੀ ਸਤਿਗੁਰਾਂ ਦੀ, ਤੇ ਮੈਂ ਫੇਰ ਅਰਦਾਸ ਕੀਤੀ ਮਹਾਰਾਜ ਵੀ ਇੱਥੇ ਇਹ ਤਾਂ ਕੰਮ ਔਖੇ ਨੇ ਜਿਹੜੇ ਕਰਦਾ ਹਾਂ, ਜੇ ਇੱਥੇ ਮੇਰਾ ਟਰੱਕ ਦਾ ਲਾਇਸੈਂਸ ਬਣ ਜੇ ਤੇ ਮਹਾਰਾਜ ਕਿਰਪਾ ਕਰੋ। ਕਹਿੰਦਾ ਵੀ ਮੈਂ ਅਰਦਾਸ ਕੀਤੀ ਤੇ ਮੇਰੀ ਇੱਕ ਆਦਤ ਸੀ, ਮੈਂ ਸਵੇਰੇ ਸ਼ਾਮ ਪਾਠ ਕਰਕੇ ਸੌਂਦਾ ਸਾਂ, ਕਿਉਂਕਿ ਗ੍ਰੰਥੀ ਸਿੰਘ ਦੇ ਪੁੱਤ ਸਾਂ, ਸੰਥਿਆ ਉਹਨਾਂ ਨੇ ਸਾਨੂੰ ਕਰਾਈ ਹੋਈ ਸੀ ਛੋਟੇ ਹੁੰਦਿਆਂ ਨੂੰ, ਤੇ ਉਹ ਬਾਣੀ ਪੜ੍ਹ ਕੇ ਕੰਠ ਸੀਗੀ, ਬਾਣੀ ਪੜ੍ਹ ਕੇ ਸੌਣਾ। ਤੇ ਕਹਿੰਦਾ ਇੱਕ ਦਿਨ ਰਾਤ ਨੂੰ ਨਾ ਮੈਂ ਵੀਡੀਓ ਸੁਣੀ ਵੀ ਬ੍ਰਹਮ ਕਵਚ ਦਾ ਜਾਪ ਕਰਨਾ ਚਾਹੀਦਾ। ਕਹਿੰਦਾ ਮੈਂ ਬ੍ਰਹਮ ਕਵਚ ਦਾ ਜਾਪ ਕੀਤਾ ਬੱਤੀ ਵਾਰ, ਕੀਰਤਨ ਸੋਹਿਲਾ ਪੜ੍ਹ ਕੇ ਪਹਿਲਾਂ ਬ੍ਰਹਮ ਕਵਚ ਦਾ ਜਾਪ ਕੀਤਾ, ਫਿਰ ਕੀਰਤਨ ਸੋਹਿਲਾ ਦਾ ਪਾਠ ਕਰਕੇ ਮੈਂ ਸੌਂ ਗਿਆ।
ਕਹਿੰਦਾ ਵੀ ਅਜੇ ਸੁੱਤੇ ਨੂੰ ਬਾਕੀ ਸਾਰੇ ਜਾਗਦੇ ਸੀ ਜਦੋਂ ਮੇਰੀ ਅੱਖ ਖੁੱਲ੍ਹਦੀ ਹੈ, ਵੀ ਸੁੱਤੇ ਨੂੰ ਅਜੇ ਕੁਝ ਦਸ ਪੰਦਰਾਂ ਵੀਹ ਮਿੰਟ ਹੋਏ ਹੋਣਗੇ ਤੇ ਮੈਨੂੰ ਸੁਪਨਾ ਕੀ ਆਉਂਦਾ, ਮੈਂ ਟਰੱਕ ਚਲਾ ਰਿਹਾ ਤੇ ਟਰੱਕ ਦੇ ਵਿੱਚ ਨਾ ਬਾਬਾ ਦੀਪ ਸਿੰਘ ਸਾਹਿਬ ਦੀ ਬੜੀ ਵਧੀਆ ਸੋਹਣੀ ਸਰੂਪ ਵਾਲੀ ਫੋਟੋ ਲੱਗੀ ਆ ਤੇ ਮੈਂ ਉਹ ਟਰੱਕ ਚਲਾਉਂਦਾ ਮੈਨੂੰ ਸੁਪਨੇ ਵਿੱਚ ਨਜ਼ਰ ਆਇਆ। ਕਹਿੰਦਾ ਮੈਂ ਉੱਠਿਆ ਤੇ ਉੱਠ ਕੇ ਮੈਂ ਕਿਸੇ ਨੂੰ ਤਾਂ ਦੱਸਿਆ ਨਹੀਂ, ਬਾਕੀ ਸਾਰੇ ਜਾਗਦੇ ਸੀ ਕਮਰੇ 'ਚ, ਅਜੇ ਮਤਲਬ ਪੰਜ ਸੱਤ ਮਿੰਟ ਹੀ ਹੋਏ ਸੀ ਮੈਨੂੰ ਸੁੱਤੇ ਨੂੰ ਕਿ ਉਹਨੇ ਨੂੰ ਮੈਨੂੰ ਸੁਪਨਾ ਆ ਗਿਆ। ਕਹਿੰਦੇ ਜਦੋਂ ਮੈਂ ਉੱਠਿਆ ਮੈਂ ਮਨ 'ਚ ਸੋਚਿਆ ਵੀ ਮਹਾਰਾਜ ਨੇ ਮੈਨੂੰ ਮੇਰਾ ਮਨ 'ਚ ਸੁਪਨਾ ਜਿਹੜਾ ਸੀ ਮੈਂ ਸੋਚੇ ਗੱਲ ਉਹ ਮਨ ਸੁਪਨੇ 'ਚ ਪੂਰੀ ਕੀਤੀ ਆ, ਮਤਲਬ ਜ਼ਰੂਰ ਗੁਰੂ ਸਾਹਿਬ ਕਿਰਪਾ ਕਰਨਗੇ। ਉਹ ਐਸੀ ਮਹਾਰਾਜ ਦੀ ਕਿਰਪਾ ਹੋਈ। ਉਹ ਤੋਂ ਬਾਅਦ ਮੈਨੂੰ ਚੁਪਹਿਰਿਆਂ ਦਾ ਪਤਾ ਲੱਗ ਗਿਆ ਵੀ ਸੰਗਤ ਚੁਪਹਿਰਾ ਕੱਟਦੀ ਆ ਤੇ ਬੜਾ ਸੁੱਖ ਵਰਤਦਾ ਹੈ। ਕਹਿੰਦਾ ਵੀ ਮੈਂ ਮਹਾਰਾਜ ਦੀ ਕਿਰਪਾ ਸਦਕਾ ਉੱਥੇ ਸ਼ੁੱਕਰਵਾਰ ਨੂੰ ਛੁੱਟੀ ਹੁੰਦੀ ਹੈ। ਕਹਿੰਦਾ ਸ਼ੁੱਕਰਵਾਰ ਨੂੰ ਫਿਰ ਮੈਂ ਬਾਣੀ ਪੜ੍ਹਨੀ ਸ਼ੁਰੂ ਕੀਤੀ, ਜੋਤ ਲਾ ਲੈਣੀ, ਬਾਕੀ ਉਹਨਾਂ ਮੁੰਡਿਆਂ ਨੇ ਘੁੰਮਣ ਚਲੇ ਜਾਣਾ, ਮੈਂ ਇਕੱਲਾ ਹੁੰਦਾ ਸੀ ਰੂਮ 'ਚ। ਤੇ ਉੱਥੇ ਫਿਰ ਮੈਂ ਬਾਣੀ ਪੜ੍ਹਨੀ, ਮਹਾਰਾਜ ਦੀ ਕਿਰਪਾ ਨਾਲ ਚਾਰ ਪੰਜ ਘੰਟੇ ਲਾਉਣੇ ਤੇ ਸਤਿਗੁਰਾਂ ਦੀ ਮਿਹਰ ਵਰਤਣ ਲੱਗ ਪਈ। ਹਰ ਸ਼ੁੱਕਰਵਾਰ ਮੈਂ ਉੱਥੇ ਚੁਪਹਿਰਾ ਕੱਟਣਾ, ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਨਾ। ਕਹਿੰਦਾ ਵੀ ਫਿਰ ਨਾ ਉੱਥੇ ਕੁਦਰਤੀ ਇੱਕ ਸਿੰਘ ਸੀ, ਉਹਦਾ ਬਾਪੂ ਨਿਹੰਗ ਸਿੰਘ ਸੀ, ਉਹ ਸਾਡੇ ਨਾਲ ਕੰਮ ਕਰਨ ਨਵਾਂ ਨਵਾਂ ਆਇਆ। ਕਹਿੰਦੇ ਸਾਨੂੰ ਉਹਨੇ ਦੱਸਿਆ ਵੀ ਰਗੜਾ ਉਹਨੇ ਉਹ ਕਮਰੇ 'ਚ ਲਾਉਂਦਾ ਹੁੰਦਾ ਸੀ ਤੇ ਅਸੀਂ ਵੀ ਇੱਕ ਵਾਰ ਉਹਦੇ ਨਾਲ ਚੱਲ ਗਏ ਤੇ ਉਹਨੇ ਨਾ ਰਗੜਾ ਲਾ ਕੇ ਤੇ ਸਾਨੂੰ ਕਹਿੰਦਾ ਚਲੋ ਖਲੋ ਜਾਓ ਹੁਣ ਅਰਦਾਸ ਕਰੀਏ। ਕਹਿੰਦਾ ਅਸੀਂ ਕਦੇ ਵੇਖਿਆ ਨਹੀਂ ਸੀ ਰਗੜਾ ਲਾ ਕੇ ਵੀ ਕਦੇ ਅਰਦਾਸ ਹੁੰਦੀ ਹੈ। ਕਹਿੰਦਾ ਵੀ ਉਹਨੇ ਰਗੜਾ ਲਾ ਕੇ ਤੇ ਅਰਦਾਸ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦੋ ਸਿੰਘੋ ਵੀ ਆਪ ਜੀ ਦੇ ਚਰਨਾਂ ਵਿੱਚ ਸ਼ਹੀਦੀ ਦੇਗ ਤਿਆਰ ਹੈ ਤੇ ਆਪ ਜੀ ਭੋਗ ਲਾਓ ਤੇ ਮਹਾਰਾਜ ਜਿਹੜੇ ਸਿੰਘ ਖੜੇ ਨੇ ਆਪ ਜੀ ਦੀ ਸ਼ਰਨ ਵਿੱਚ ਉਹਨਾਂ ਦੇ ਸਾਰੇ ਕਾਰਜ ਸਵਾਰੋ। ਉਹਨੇ ਇੱਦਾਂ ਅਰਦਾਸ ਕੀਤੀ ਤੇ ਆਪਣੀ ਕੋਈ ਉਹਨੇ ਗੁਪਤ ਅਰਦਾਸ ਕੀਤੀ ਤੇ ਉਹਦਾ ਕਾਰਜ ਹੋ ਗਿਆ। ਕਹਿੰਦਾ ਵੀ ਮੈਂ ਨਾ ਉਹਨੂੰ ਪੁੱਛਿਆ ਵੀ ਇਹ ਕੀ ਹੁੰਦਾ, ਉਹਨੇ ਸਾਰਾ ਦੱਸਿਆ ਵੀ ਇੱਦਾਂ ਸ਼ਹੀਦੀ ਦੇਗ ਦਾ ਰਗੜਾ ਹੁੰਦਾ ਵੀ ਜੇ ਮਰਿਆਦਾ ਅਨੁਸਾਰ ਲਾ ਕੇ ਅਰਦਾਸ ਕਰੀਏ ਤੇ ਮਹਾਰਾਜ ਬਹੁਤ ਛੇਤੀ ਸੁਣਦੇ। ਕਹਿੰਦਾ ਵੀ ਮੈਂ ਉਹਨੂੰ ਰਸਦ ਬਸਤ ਲਿਆ ਕੇ ਦਿੱਤੀ ਤੇ ਸ਼ੁੱਕਰਵਾਰ ਨੂੰ ਅਸੀਂ ਨਾ ਮੈਂ ਉਹਨੂੰ ਕਿਹਾ ਵੀ ਸਾਡੇ ਇੱਥੇ ਕਮਰੇ 'ਚ ਲੈ ਆਈਏ। ਅਸੀਂ ਉੱਥੇ ਆਂਦਾ, ਮੈਂ ਕਿਹਾ ਵੀ ਮੈਂ ਚੁਪਹਿਰਾ ਸਾਹਿਬ ਕੱਟਦਾ ਹੁੰਦਾ, ਆਪਾਂ ਨਾਲੇ ਰਗੜਾ ਲਾਵਾਂਗੇ ਨਾਲੇ ਚੁਪਹਿਰਾ ਸਾਹਿਬ ਜਿਹੜਾ ਵਾ ਉਹ ਬਾਣੀ ਪੜ੍ਹਾਂਗੇ। ਕਹਿੰਦਾ ਮੈਂ ਬਾਣੀ ਪੜ੍ਹਦਾ ਰਿਹਾ, ਉਹ ਰਗੜਾ ਲਾਉਂਦਾ ਰਿਹਾ ਤੇ ਜਦੋਂ ਰਗੜੇ ਦੀ ਸਮਾਪਤੀ ਹੋਈ ਉਸ ਤੋਂ ਬਾਅਦ ਮੈਂ ਉਹਨੂੰ ਕਿਹਾ ਵੀ ਤੂੰ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਇਹ ਅਰਦਾਸ ਕਰ ਵੀ ਮੇਰਾ ਇੱਥੇ ਲਾਇਸੈਂਸ ਬਣ ਜੇ, ਮੈਂ ਟਰੱਕ ਚਲਾਉਣ ਦਾ ਆਪਾਂ ਮੇਰੀ ਇੱਛਾ। ਤੇ ਮਹਾਰਾਜ ਦੀ ਕਿਰਪਾ ਸਦਕਾ ਸ਼ਹੀਦਾਂ ਸਿੰਘਾਂ ਦੀ ਮਿਹਰ ਸਦਕਾ ਨਾ ਉਹਨਾਂ ਨੇ ਰਗੜਾ ਲਾ ਕੇ ਜਦੋਂ ਤੇ ਮਹਾਰਾਜ ਦੇ ਚਰਨਾਂ ਵਿੱਚ ਇਹੀ ਅਰਦਾਸ ਕੀਤੀ ਵੀ ਸਿੰਘ ਮਹਾਰਾਜ ਫਲਾਣਾ ਸਿੰਘ ਕਹਿੰਦਾ ਕਿ ਮੇਰਾ ਇੱਥੇ ਦੁਬਈ ਵਿੱਚ ਲਾਇਸੈਂਸ ਬਣ ਜੇ ਤੇ ਕਿਰਪਾ ਕਰੋ, ਤੇ ਜੇ ਇਹਦਾ ਲਾਇਸੈਂਸ ਬਣ ਜਾਂਦਾ ਤੇ ਮਹਾਰਾਜ ਫਿਰ ਇਹ ਆਪ ਜੀ ਦੇ ਦਰ ਮਹਾਰਾਜ ਰਸਤ ਬਸਤ ਦੇ ਕੇ ਆਵੇਗਾ ਸ਼ਹੀਦੀ ਦੇਗ ਦੀ, ਸਤਿਗੁਰੂ ਜੀ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਸਮਾਧੇ ਦਾ ਚੋਲਾ ਚੜ੍ਹਾਵੇਗਾ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਵੀ ਸਿੰਘ ਦੇ ਕਾਜ ਸਵਾਰੋ। ਸੋ ਸਤਿਗੁਰਾਂ ਦੀ ਕਿਰਪਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਕਹਿੰਦਾ ਅਰਦਾਸ ਕੀਤੀ ਤੇ ਐਸੀ ਸਤਿਗੁਰਾਂ ਦੀ ਕਿਰਪਾ ਹੋਈ ਜਿਹੜੀ ਕੰਪਨੀ ਵਿੱਚ ਮੈਂ ਕੰਮ ਕਰਦਾ ਸਾਂ ਤੇ ਉੱਥੇ ਨਾ ਉਹ ਪਿੱਕੇ ਹੁੰਦੇ ਆ ਇੱਧਰ ਉੱਧਰ ਜਾਣ ਨੂੰ, ਉਹ ਮੈਂ ਕਈ ਵਾਰੀ ਚਲਾਉਣਾ, ਪਾਣੀ ਲੈ ਕੇ ਆ, ਕਦੇ ਕੁਛ ਲੈ ਕੇ ਆ, ਉਹ ਮੈਂ ਲੈ ਜਾਣਾ। ਤੇ ਜਿਹੜਾ ਮੇਰਾ ਫੋਰਮੈਨ ਸੀ ਉਹ ਬਹੁਤ ਬੰਦਾ ਗੁੱਡ ਸੀ। ਉਹ ਕਹਿੰਦਾ ਵੀ ਯਾਰ ਤੂੰ ਗੱਡੀ ਚਲਾ ਲੈਂਦਾ ਸੋਹਣੀ ਤੇ ਤੂੰ ਲਾਇਸੈਂਸ ਕਿਉਂ ਨਹੀਂ ਬਣਾਉਂਦਾ? ਤੇ ਕਹਿੰਦਾ ਮੈਂ ਉਹਨੂੰ ਕਿਹਾ ਵੀ ਮੇਰੇ ਕੋਲ ਤੇ ਇੰਨੇ ਪੈਸੇ ਨਹੀਂ, ਮੈਂ ਕਾਹਨਾ ਲਾਇਸੈਂਸ ਬਣਾਉਣਾ, ਕਿਉਂਕਿ ਪੈਸੇ ਬੜੇ ਲੱਗਦੇ ਸੀ। ਤੇ ਉਹ ਬੰਦਾ ਕਹਿੰਦਾ ਯਾਰ ਤੂੰ ਫਿਕਰ ਨਾ ਕਰ।
ਉਹ ਵੀ ਮਹਾਰਾਜ ਦੀ ਕਿਰਪਾ ਸਦਕਾ ਪੰਜਾਬੀ ਸੀ ਤੇ ਦਿੱਲੀ ਰਹਿੰਦਾ ਸੀ, ਦਿੱਲੀਓਂ ਮਤਲਬ ਇੱਥੇ ਆਇਆ ਸੀ, ਉਹ ਚੰਗੀ ਪੋਸਟ ਤੇ ਸੀਗਾ ਉਹ, ਤੇ ਹੈ ਪੰਜਾਬੀ ਸੀ, ਲੁਧਿਆਣੇ ਦਾ ਸੀ। ਤੇ ਉਹ ਜਦੋਂ ਕਿਉਂਕਿ ਉਹਦੀ ਘਰ ਵਾਲੀ ਦਿੱਲੀ ਦੀ ਸੀ, ਇਸ ਕਰਕੇ ਉਹਦਾ ਪਰਿਵਾਰ ਪਿੱਛੇ ਮਾਂ ਪਿਓ ਹੈ ਨਹੀਂ ਸੀ, ਉਹ ਵੀ ਘਰ ਵਾਲੀ ਕਰਕੇ ਉੱਥੇ ਦਿੱਲੀ ਰਹਿਣ ਲੱਗ ਪਿਆ, ਉੱਥੇ ਉਹਨੇ ਘਰ ਘੁਰ ਲੈ ਲਿਆ। ਤੇ ਉਹਨੇ ਮੇਰੀ ਇੰਨੀ ਕੁ ਮਦਦ ਕੀਤੀ, ਪੈਸੇ ਕਿੱਥੋਂ ਦਿੱਤੇ, ਕਿਵੇਂ ਕੀਤੇ, ਮੇਰੇ ਨਾਲ ਆਉਂਦਾ ਜਾਂਦਾ ਰਿਹਾ, ਕਲਾਸਾਂ ਲਵਾਈਆਂ, ਟਰਾਈਆਂ ਦਵਾਈਆਂ, ਉਹ ਸਤਿਗੁਰਾਂ ਦੀ ਕਿਰਪਾ ਨਾਲ ਮੇਰਾ ਲਾਇਸੈਂਸ ਬਣ ਗਿਆ। ਤੇ ਮਹਾਰਾਜ ਦੀ ਰਹਿਮਤ ਐਸੀ ਵਰਤੀ ਕਿ ਫਿਰ ਮੈਨੂੰ ਕੰਮ ਵਾਸਤੇ ਕਿਤੇ ਨਹੀਂ ਜਾਣਾ ਪਿਆ। ਜਿਹੜੇ ਜਿਹੜੀ ਕੰਪਨੀ 'ਚ ਮੈਂ ਕੰਮ ਕਰਦਾ ਸਾਂ, ਉੱਥੇ ਉਹ ਖਾਲਸਾ ਜੀ ਜਿਹੜੇ ਘਰ ਬਣਦੇ ਆ, ਉਹ ਟੈਂਪਰੇਰੀ ਬਣਾਉਂਦੇ ਹੁੰਦੇ ਆ ਰਹਿਣ ਰਹਿਣ ਵਾਸਤੇ, ਕੈਂਪ ਬਣਦਾ, ਉਹਦਾ ਸਾਰਾ ਸਮਾਨ ਢੋਆ ਢੁਆਈ ਜਿਹੜੀ ਉਹ ਮੈਂ ਟਰੱਕ 'ਤੇ ਕਰਦਾ ਰਿਹਾ। ਮਹਾਰਾਜ ਦੀ ਕਿਰਪਾ ਨਾਲ ਤਨਖਾਹ ਵੀ ਵੱਧ ਗਈ, ਕੰਮ ਵੀ ਸੋਹਣਾ ਹੋ ਗਿਆ, ਏਸੀ 'ਚ ਬਹਿ ਕੇ ਟਰੱਕ ਚਲਾਉਣਾ, ਕੋਈ ਕਿਸੇ ਪ੍ਰਕਾਰ ਦੀ ਟੈਨਸ਼ਨ ਨਹੀਂ ਰਹਿ ਗਈ। ਸਤਿਗੁਰਾਂ ਦੀ ਕਿਰਪਾ ਨਾਲ ਬਹੁਤ ਮਹਾਰਾਜ ਨੇ ਬਰਕਤਾਂ ਬਖਸ਼ੀਆਂ। ਉਹ ਵੀਰ ਕਹਿੰਦਾ ਵੀ ਹੁਣ ਅਸੀਂ ਆਪਣਾ ਘਰ ਸ਼ੁਰੂ ਕਰਨ ਲੱਗੇ ਹਾਂ, ਵੀ ਆਹ ਪੁਰਾਣੀ ਗੱਲ ਦੱਸੀ ਆ ਉੱਦਾਂ ਨੇ, ਕਹਿੰਦੇ ਵੀ ਹੁਣ ਜਦੋਂ ਉਹਨਾਂ ਨੇ ਇਹ ਹੱਡਬੀਤੀ ਸੁਣਾਈ ਸੀ ਮੈਨੂੰ, ਕਹਿੰਦੇ ਵੀ ਉਦੋਂ ਅਸੀਂ ਘਰ ਸ਼ੁਰੂ ਕਰਨ ਲੱਗੇ ਹਾਂ, ਤੇ ਹੱਡਬੀਤੀ ਆਈ ਨੂੰ ਖਾਲਸਾ ਜੀ ਸਾਲ ਹੋ ਗਿਆ, ਤੇ ਉਹ ਦਾਸ ਨੇ ਕੁਦਰਤੀ ਸੁਣੀ ਹੈ ਤੇ ਮੈਂ ਆਪ ਜੀ ਨੂੰ ਜਿਹੜੀ ਸੁਣਾ ਰਿਹਾ। ਤੇ ਉਹ ਉਹਨਾਂ ਨੇ ਨਾ ਲੰਮੀ ਬਹੁਤ ਬੋਲੀ ਸੀ, ਬੱਤੀ ਮਿੰਟ 'ਚ ਬੋਲੀ ਸੀ ਇਹ ਇੰਨੀ, ਫਿਰ ਉਹ ਇੰਨਾ ਕੁਝ ਸੁਣਨਾ ਵਿੱਚੋਂ ਕਈ ਗੱਲਾਂ ਭੁੱਲ ਗਈਆਂ, ਕਈ ਹੋਰ ਵੀ ਵਿੱਚ ਉਹਨਾਂ ਵਰਤਾਰੇ ਉੱਥੇ ਵਰਤੇ, ਤੇ ਪਰ ਬੜੀ ਬਾਬਾ ਦੀਪ ਸਿੰਘ ਸਾਹਿਬ ਨੇ ਕਹਿੰਦਾ ਮੇਰੇ ਤੇ ਕਿਰਪਾ ਕੀਤੀ। ਤੇ ਉਹ ਸਾਲ ਹੋ ਗਿਆ ਭੇਜੀ ਨੂੰ, ਹੁਣ ਪਤਾ ਨਹੀਂ ਕਹਿੰਦੇ ਸੀ ਉਦੋਂ ਘਰ ਸ਼ੁਰੂ ਕੀਤਾ ਕਿ ਜਾਂ ਜਦੋਂ ਮਹਾਰਾਜ ਦੀ ਕਿਰਪਾ ਵਰਤੀ ਉਦੋਂ ਸ਼ੁਰੂ ਕੀਤਾ, ਇੱਥੇ ਕਿ ਮੈਨੂੰ ਕਨਫਿਊਜ਼ਨ ਆ, ਕਿਉਂਕਿ ਮੈਂ ਬੱਤੀ ਮਿੰਟ ਖਾਲਸਾ ਜੀ ਸੁਣਨਾ, ਉਹਦੇ ਵਿੱਚੋਂ ਕਈ ਗੱਲਾਂ ਤੇ ਚੇਤੇ ਹੀ ਨਹੀਂ ਰਹਿੰਦੀਆਂ। ਤੇ ਇਸ ਕਰਕੇ ਮੇਰੀ ਬੇਨਤੀ ਵੀ ਆ ਭਾਈ, ਜਿਹੜੇ ਹੱਡ ਬੀਤੀ ਦਾਸ ਨੂੰ ਭੇਜਦੇ ਆ, ਥੋੜ੍ਹੀ ਜਿਹੀ ਜਿੱਦਾਂ ਪੰਜ ਮਿੰਟ ਦੀ ਬੋਲਤੀ, ਫਿਰ ਦੂਜੀ ਕਲਿੱਪ 'ਚ ਪੰਜ ਮਿੰਟ ਬੋਲ ਦਿਓ, ਉਹ ਸੁਣਨਾ ਸੌਖਾ। ਜਿਹੜੀ ਇਕੱਠੀ ਲਗਾਤਾਰ ਇੰਨੀ ਭੇਜ ਦੇਣੀ, ਉਹ ਫਿਰ ਔਖੀ ਹੋ ਜਾਂਦੀ ਆ ਸੁਣਨੀ। ਸੋ ਸਤਿਗੁਰਾਂ ਨੇ ਖਾਲਸਾ ਜੀ ਉੱਤੇ ਸਿੰਘ ਤੇ ਵੇਖੋ ਕਿੱਡੀ ਮਿਹਰ ਕੀਤੀ, ਉੱਥੇ ਸ਼ਹੀਦੀ ਦੇਗ ਦਾ ਰਗੜਾ ਲਵਾਇਆ ਤੇ ਸ਼ਹੀਦੀ ਦੇਗਾਂ ਨੇ ਕਾਜ ਸਵਾਰੇ। ਸੋ ਤੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਾਰਾ ਕੁਝ ਦੇਣਹਾਰ ਨੇ, ਸਭ ਸੁੱਖ ਦੇਣ ਵਾਲੇ ਆ, ਪਰ ਜਿਨ੍ਹਾਂ ਦੇ ਹਿਰਦੇ ਵਿੱਚ ਸ਼ਰਧਾ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਜੇ ਸ਼ਹੀਦਾਂ ਦੀ ਖੁਸ਼ੀ ਚਾਹੁੰਦੇ ਹੋ ਤੇ ਬੇਅੰਤ ਬਾਣੀ ਦਾ ਜਾਪ ਕਰੋ, ਕਿਉਂਕਿ ਜਿਹੜਾ ਮਨੁੱਖ ਜਾਪ ਕਰਦਾ ਹੈ, ਅਭਿਆਸ ਕਰਦਾ ਹੈ, ਗੁਰਮੰਤਰ ਮੂਲ ਮੰਤਰ ਦਾ, ਜਪਜੀ ਸਾਹਿਬ ਦੀ ਬਾਣੀ, ਪੰਜ ਬਾਣੀਆਂ, ਸੋ ਜਿਹੜਾ ਮਨੁੱਖ ਬਾਣੀ ਨੂੰ ਪ੍ਰੇਮ ਕਰਦਾ, ਸ਼ਹੀਦ ਸਿੰਘ ਉਹਨੂੰ ਪ੍ਰੇਮ ਕਰਦੇ ਆ। ਸੋ ਐਸੀ ਸਤਿਗੁਰਾਂ ਦੀ ਕਿਰਪਾ ਫਿਰ ਵਰਤਦੀ ਹੈ ਖਾਲਸਾ ਜੀ, ਅਠਾਰਾਂ ਜਿਹੜੀਆਂ ਨਿੱਧੀਆਂ ਸਿੱਧੀਆਂ ਸਾਰੀਆਂ ਵਰਤ ਜਾਂਦੀਆਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਨਿਧਾਨ ਸਤਿਗੁਰੂ ਸਾਰਿਆਂ ਨੂੰ ਫਿਰ ਸੁੱਖ ਦਿੰਦੇ ਆ। ਸੋ ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਾਲਸਾ ਜੀ ਖਿਮਾ ਕਰਨੀ, ਅੱਖਰ ਵੱਧ ਘੱਟ ਬੋਲਦਿਆਂ ਉਹਦੀ ਮੁਆਫੀ ਬਖਸ਼ਣੀ, ਆਪ ਬਖਸ਼ਣਹਾਰ ਹੋ। ਸੋ ਗੁਰੂ ਗਰੀਬ ਨਵਾਜ ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਕਰਨ, ਕਿਉਂਕਿ ਹਰ ਵਾ ਹਉ ਵਾਰੀ ਜੀਉ।
ਵਾਰੀ ਹਰ ਸੱਚੇ ਕੇ ਗੁਣ ਗਾਵਣਿਆ। ਮਹਾਰਾਜ ਜੀਆਂ ਦਾ ਬਚਨ ਆਉਂਦਾ ਕਿ ਮੈਂ ਵਾਰਨੇ ਬਲਿਹਾਰਨੇ ਜਾਨਾ ਹਾਂ ਜਿਹੜੇ ਪਰਮਾਤਮਾ ਦਾ ਗੁਣ ਗਾਉਂਦੇ ਰਹਿੰਦੇ ਆ। ਬਾਝ ਗੁਰੂ ਕੋ ਸਹਿਜ ਨਾ ਪਾਏ, ਗੁਰਮੁਖ ਸਹਿਜ ਸਮਾਵਣਿਆ। ਬਿਨਾਂ ਸਤਿਗੁਰਾਂ ਤੋਂ ਸਹਿਜ ਪ੍ਰਾਪਤ ਨਹੀਂ ਹੁੰਦਾ। ਗੁਰੂ ਕਾ ਜਿਹੜਾ ਸ਼ਬਦ ਹੈ ਤੇ ਗੁਰਮੁਖ ਕਮਾ ਕੇ ਸਹਿਜ ਵਿੱਚ ਸਮਾ ਜਾਂਦਾ। ਸੋ ਭਾਈ ਮਹਾਰਾਜ ਦੀ ਬਾਣੀ ਹੀ ਸਭ ਤੋਂ ਉੱਤਮ ਹੈ, ਬਾਣੀ ਹੀ ਸਭ ਤੋਂ ਵੱਡੀ ਹੈ। ਹਉ ਵਾਰੀ ਜੀਉ ਵਾਰੀ ਹਰ ਸੱਚੇ ਕੇ ਗੁਣ ਗਾਵਣਿਆ। ਉਹਨਾਂ ਤੋਂ ਵਾਰਨੇ ਬਲਿਹਾਰਨੇ ਜਾਈਏ ਜਿਹੜੇ ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਾਣੀ ਦੇ ਗੁਣ ਗਾਉਂਦੇ, ਗੁਰੂ ਨਾਨਕ ਸਾਹਿਬ ਜੀਆਂ ਦੀ ਮਹਿਮਾ ਗਾਉਂਦੇ, ਸਤਿਗੁਰੂ ਮਹਾਰਾਜ ਨਾਲ ਪ੍ਰੇਮ ਕਰਦੇ, ਚਿੱਤ ਜੋੜਦੇ। ਸੋ ਸਤਿਗੁਰੂ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ। ਕਲਗੀਧਰ ਸੁਆਮੀ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਮਾਤਾ ਜੀ ਮਾਤਾ ਸਾਹਿਬ ਦੇਵਾਂ ਜੀ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।